ਦੋਸਤੋ, ਜਿਹੜੇ ਵੀ ਗੇਮਿੰਗ ਦੇ ਬਹੁਤ ਸ਼ੌਕੀਨ ਆ, Infinix ਨੇ ਉਹਨਾਂ ਦੇ ਲਈ ਬਜਟ ਦੇ ਵਿੱਚ ਇੱਕ ਪਾਵਰਫੁਲ ਫੋਨ ਲਾਂਚ ਕੀਤਾ, Infinix G T thirty Pro। ਇਸ ਦਾ ਡਿਜ਼ਾਈਨ ਸਪੈਸ਼ਲ ਗੇਮਿੰਗ ਦੇ ਲਈ ਤਿਆਰ ਕੀਤਾ ਤੇ ਦੋ ਡਿਜ਼ਾਈਨਾਂ ਦੇ ਵਿੱਚ ਫੋਨ ਨੂੰ ਤਿਆਰ ਕੀਤਾ ਹੈ। ਛੇ ਪੁਆਇੰਟ ਸੱਤ ਅੱਠ ਇੰਚ ਦੀ AMOLED display, ਇੱਕ ਸੌ ਚੁਤਾਲੀ ਹਰਟਜ਼ ਦੀ ਰਿਫਰੈਸ਼ ਰੇਟ, ਪੰਤਾਲੀ ਸੌ ਨਿਟਸ ਦੀ ਬ੍ਰਾਈਟਨੈਸ ਤੁਹਾਨੂੰ ਮਿਲ ਜਾਏਗੀ। Gorilla Glass seven i the protection ਤੁਹਾਨੂੰ ਇਸ ਫੋਨ 'ਚ ਮਿਲ ਜਾਂਦੀ ਹੈ। ਤੇ ਜੇਕਰ ਪ੍ਰੋਸੈਸਰ ਦੀ ਗੱਲ ਕਰੀਏ ਤਾਂ MediaTek Dimensity ਤਿਰਾਸੀ ਪੰਜਾਹ ਅਲਟੀਮੇਟ ਪ੍ਰੋਸੈਸਰ ਜਿਹੜਾ ਯੂਜ਼ ਕੀਤਾ ਗਿਆ। G P U ਜਿਹੜਾ ਆ Mali ਛੇ ਸੌ ਪੰਦਰਾਂ M C six ਇਸ ਫੋਨ ਦੇ ਵਿੱਚ ਤੁਹਾਨੂੰ ਮਿਲੇਗਾ। ਬਾਰਾਂ G B ਤੱਕ RAM ਤੁਹਾਨੂੰ ਇਸ ਫੋਨ ਦੇ ਵਿੱਚ ਮਿਲ ਜਾਏਗੀ ਔਰ ਜਿਹੜੀ ਸੈਕੰਡਰੀ ਮੈਮਰੀ ਆ ਤੁਹਾਨੂੰ ਉਹ ਦੋ ਸੌ ਛਪੰਜਾ G B ਦੀ ਮਿਲੇਗੀ। ਤੇ ਜੇਕਰ ਗੱਲ ਕਰ ਲਈਏ ਆਪਰੇਟਿੰਗ ਸਿਸਟਮ ਦੀ ਤੇ X O S ਪੰਦਰਾਂ ਬੇਸਡ Android ਪੰਦਰਾਂ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ, ਦੋ ਸਾਲ ਦੇ ਅਪਡੇਟ ਮਿਲ ਜਾਣਗੇ। ਇੱਕ ਸੌ ਅੱਠ ਮੈਗਾਪਿਕਸਲ ਦਾ ਤੁਹਾਨੂੰ ਮੇਨ ਕੈਮਰਾ ਮਿਲੇਗਾ, ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਤੇ ਤੇਰਾਂ ਮੈਗਾਪਿਕਸਲ ਦਾ ਤੁਹਾਨੂੰ ਫਰੰਟ ਕੈਮਰਾ ਮਿਲੇਗਾ। ਬੈਟਰੀ ਜਿਹੜੀ ਆ ਪਚਵੰਜਾ ਸੌ ਵਾਟ ਦੀ ਹੋਵੇਗੀ, ਪੰਤਾਲੀ ਵਾਟ ਦੀ ਵਾਇਰਡ ਚਾਰਜਿੰਗ ਤੇ ਤੀਹ ਵਾਟ ਦੀ ਤੁਹਾਨੂੰ ਵਾਇਰਲੈਸ ਚਾਰਜਿੰਗ ਦੇ ਨਾਲ ਇਹ ਫੋਨ ਮਿਲੇਗਾ। ਗੇਮਿੰਗ ਦੇ ਫੀਚਰਸ ਦੇ ਵਿੱਚ ਬਹੁਤ ਜ਼ਿਆਦਾ ਨੇ। ਇੱਕ ਸੌ ਵੀਹ F P S ਤੇ ਤੁਸੀਂ B G M I ਖੇਡ ਸਕਦੇ ਹੋ। ਛੇ ਲੇਅਰ ਵੇਪਰ ਕੂਲਿੰਗ ਸਿਸਟਮ ਜਿਹੜਾ ਇਸ ਫੋਨ ਦੇ ਵਿੱਚ ਤੁਹਾਨੂੰ ਮਿਲੇਗਾ। ਪੰਜ ਪੁਆਇੰਟ ਚਾਰ Bluetooth connectivity, Wi-Fi ਛੇ, N F C, I P sixty four, in display fingerprint sensor। Starting variant ਜਿਹੜਾ ਤੁਹਾਨੂੰ ਪੱਚੀ ਹਜ਼ਾਰ ਦਾ ਮਿਲ ਜਾਏਗਾ। ਤੁਸੀਂ ਅੱਠ ਦੋ ਸੌ ਛਪੰਜਾ ਵੇਰੀਐਂਟ ਲਵੋਗੇ ਤਾਂ ਤੁਹਾਨੂੰ ਛੱਬੀ ਹਜ਼ਾਰ ਰੁਪਏ ਦਾ ਮਿਲ ਜਾਏਗਾ। ਫਲਿੱਪਕਾਰਟ ਦੇ ਉੱਪਰ ਤੁਹਾਨੂੰ ਦੋ ਹਜ਼ਾਰ ਰੁਪਏ ਦੀ ਆਫ ਵੀ ਮਿਲ ਜਾਏਗੀ।